ਲੈ ਵੀ ਆਹ ਚੀਜ਼ਾਂ ਤੇ ਮਰਾਈ ਕਰਨੀ ਆ। ਲੱਗੀ ਵੱਜੀ ਬਾਈ ਕਿਤੋਂ ਨਹੀਂ ਹੁੰਦੀ, ਸਾਰੀ ਬੈਕ ਤੋਂ ਡਿੱਗੀ ਡੁੱਗੀ ਸਾਰਾ ਕੁਝ ਚੈੱਕ ਕਰਵਾਤਾ, ਫਰੰਟ ਤੋਂ ਤੁਹਾਨੂੰ ਚੈੱਕ ਕਰਾਤੀ ਆ। ਲੈ ਵੀ ਗੁਰਪੇਜ ਆਇਆ ਕਰਾਂ ਮਾੜੀ ਇੰਜਨ ਤੇ ਮਰੋਈ ਜੇ ਝਾਤੀ। ਹਾਂ ਬਾਈ ਸੱਜਣੋ, ਸਵਿਫਟ ਗੱਡੀ ਆ ਗਈ ਆਪਣੇ ਕੋਲੇ, ਦੋ ਹਜ਼ਾਰ ਤੇਰਾਂ ਮਾਡਲ ਹੈ, ਚੰਗੀ ਗੱਡੀ ਹੈ, ਬਿਲਕੁਲ ਇੰਜਨ ਗੇਅਰ ਦੀ ਓਕੇ। ਪੀ ਬੀ ਨੌਂ ਕਪੂਰਥਲੇ ਦਾ ਨੰਬਰ ਆ ਬਾਈ ਜੀ। ਗੱਡੀ ਸਾਰੀ ਜੈਨੂਅਨ ਆ, ਗੱਡੀ ਰੰਗ ਪੇਂਟ ਦੀ ਵੀ ਓਰੀਜਨਲ ਆ, ਮਾੜੀ ਮੋਟੀ ਟਚਿੰਗ ਆ। ਤੇ ਵੀ ਟਾਇਰਾਂ ਤੇ ਮਰਵਾਈ ਕਰਾ ਨਿਗਾ, ਚੌਕੜਾ ਟਾਇਰਾਂ ਦਾ ਬਿਲਕੁਲ ਨਿਊ, ਜਮਾ ਨਵਾਂ, ਚਾਰੇ ਟਾਇਰ ਗੱਡੀ ਦੇ ਨਵੇਂ ਆ। ਇੰਜਨ ਗੇਅਰ ਦੀ ਗੱਡੀ ਬਿਲਕੁਲ ਓਕੇ ਆ। ਲੈ ਵੀ ਗੁਰਪੇਜ ਅੰਦਰ ਬਾਹਰ ਮਰਵਾਈ ਕਰਾ ਨਿਗਾ। ਇੰਟੀਰੀਅਰ ਬਿਲਕੁਲ ਸਾਫ ਸੁਥਰਾ ਤੇ ਸੀਟ ਕਵਰ ਪੂਰੇ ਸੋਹਣੇ ਆ ਗੱਡੀ ਦੇ ਵਿੱਚ। ਕੁੱਲ ਮਿਲਾ ਕੇ ਐ ਮੰਨ ਲਓ ਵੀ ਕੱਲਾ ਤੇਲ ਪਾਉਣਾ ਤੇ ਗੱਡੀ ਤੁਸੀਂ ਸੱਜਣੋ ਚਲਾਉਣੀ ਆ, ਹੋਰ ਤੁਸੀਂ ਕੁਝ ਨਹੀਂ ਕਰਾਉਣਾ। ਟਾਇਰ ਜਮਾ ਨਵੇਂ ਆ ਗੁਰਪੇਜ, ਬੈਕ ਸਾਈਡ ਵਾਲੇ ਟਾਇਰ ਤੋਂ ਵੀ ਮਾੜੀ ਜਿਹੀ ਨਿਗਾਹ ਮਰਵਾ ਦਿਓ ਵੀਰ ਹੋਣਾਂ ਨੂੰ। ਟਾਇਰ ਬਿਲਕੁਲ ਨਵੇਂ, ਰੰਗ ਪੇਂਟ ਦੀ ਓਰੀਜਨਲ, ਮਾੜੀ ਮੋਟੀ ਟਚਿੰਗ ਆ ਹਲਕੀ ਫੁਲਕੀ, ਬਾਕੀ ਗੱਡੀ ਸਾਰੀ ਸੀਲਡ ਹੈਗੀ। ਲੱਗੀ ਵੱਜੀ ਗੱਡੀ ਤਾਂ ਆਪਾਂ ਨਾ ਲਿਆਉਣੇ ਆ, ਨਾ ਵੀਡੀਓ ਕਰਦੇ ਆ, ਨਾ ਵੇਚਦੇ ਆ ਬਾਈ ਜੀ। ਲੈ ਵੀ ਆ ਕੀ ਬਾਤ, ਇਹ ਵੀ ਸ਼ੌਕਰ ਸ਼ੂਕਰ ਜਮਾ ਬਿਲਕੁਲ ਓਕੇ, ਸਾਰੀ ਗੱਡੀ ਸੀਲਡ ਹੈ, ਘੈਂਟ ਗੱਲਬਾਤ ਆ ਗੱਡੀ ਦੇ ਵਿੱਚ। ਤੁਸੀਂ ਕੁਛ ਨਹੀਂ ਕਰਨਾ, ਤੇਲ ਪਾਉਣਾ ਤੇ ਗੱਡੀ ਚਲਾਉਣੀ ਆ। ਲੈ ਵੀ ਆਹ ਚੀਜ਼ਾਂ ਤੇ ਮਰਾਈ ਕਰਨੀ ਆ। ਲੱਗੀ ਵੱਜੀ ਬਾਈ ਕਿਤੋਂ ਨਹੀਂ ਹੁੰਦੀ, ਸਾਰੀ ਬੈਕ ਤੋਂ ਡਿੱਗੀ ਡੁੱਗੀ ਸਾਰਾ ਕੁਝ ਚੈੱਕ ਕਰਵਾਤਾ, ਫਰੰਟ ਤੋਂ ਤੁਹਾਨੂੰ ਚੈੱਕ ਕਰਾਤੀ ਆ। ਲੈ ਵੀ ਗੁਰਪੇਜ ਆਇਆ ਕਰਾਂ ਮਾੜੀ ਇੰਜਨ ਤੇ ਮਰੋਈ ਜੇ ਝਾਤੀ ਮਿੱਤਰ ਪਿਆਰਿਆਂ ਦੀ। ਆ ਜਾ ਵੀ ਦੋ ਹਜ਼ਾਰ ਤੇਰਾਂ ਮਾਡਲ, ਸਾਰੇ ਸੀਸੇ ਨਾਲ ਦੇ ਆ ਬਾਈ, ਇੱਕ ਵੀ ਸੀਸਾ ਚੇਂਜ ਨਹੀਂ ਹੈਗਾ ਗੱਡੀ ਦਾ। ਲੈ ਵੀ ਟਾਟਾ ਦੀ ਬੈਟਰੀ ਗੱਡੀ ਦੇ ਵਿੱਚ। ਗੋਡੇ ਪਿੱਲਰਾਂ ਤੇ ਨਿਗਾਹ ਮਰਾ ਦੇ ਬਾਈ, ਗੋਡੇ ਪਿੱਲਰਾਂ ਦੀ ਬਿਲਕੁਲ ਸੀਲਡ ਤੇ ਇੰਜਨ ਬਿਲਕੁਲ ਓਕੇ ਹੈ ਗੱਡੀ ਦਾ, ਸਾਫ ਸੁਥਰਾ ਜਮਾ ਘੈਂਟ। ਸਰਵਿਸ ਬਾਈ ਕਰਵਾਉਣ ਵਾਲੀ ਆ, ਸਰਵਿਸ ਜੇ ਹੋਈ ਵੀ ਹੁੰਦੀ ਤਾਂ ਆਪਾਂ ਦੱਸ ਦਿੰਨੇ ਆਗੇ, ਜੇ ਕਰਾਉਣ ਵਾਲੀ ਆ ਬਾਈ ਤਾਂ ਵੀ ਦੱਸ ਦਿੰਨੇ ਆ। ਸਰਵਿਸ ਇਹਦੀ ਤੁਹਾਨੂੰ ਮਿੱਤਰੋ ਕਰਾਉਣੀ ਪੈਣੀ ਹੈ। ਦੋ ਹਜ਼ਾਰ ਤੇਰਾਂ ਮਾਡਲ ਹੈ, ਰਨਿੰਗ ਜਿਹੜੀ ਗੱਡੀ ਦੀ ਹੋਈ ਵੀ ਉਹ ਇੱਕ ਲੱਖ ਤੋਂ ਨੀਚੇ ਨੀਚੇ ਹੀ ਹੈ ਬਾਈ ਚੱਲੀ ਵੀ ਗੱਡੀ। ਤੁਸੀਂ ਪਹੁੰਚਣਾ ਪੀ ਬੀ ਜ਼ੀਰੋ ਤਿੰਨ ਕਾਰ ਬਾਜ਼ਾਰ, ਪਿੰਡ Salabutpura। ਜਿਹੜੀ ਗੱਡੀ ਦੀ ਡਿਮਾਂਡ ਆ ਮਿੱਤਰੋ ਉਹ ਤਿੰਨ ਲੱਖ ਰੁਪਈਆ, ਬਾਕੀ ਨੈਗੋਸ਼ੀਏਬਲ ਰੇਟ ਆ, ਮਾਨਤਾਨ ਹੋ ਜਾਊਗਾ। ਨੰਬਰ ਸਕਰੀਨ ਤੇ। ਸਵਿਫਟ ਦੋ ਹਜ਼ਾਰ ਤੇਰਾਂ ਮਾਡਲ ਕੋਈ ਤਿੰਨ ਲੱਖ ਵੀਹ ਤੀਹ ਹਜ਼ਾਰ ਤੋਂ ਘੱਟ ਕੋਈ ਨਹੀਂ ਦਿੰਦਾ। ਆਪਾਂ ਤਿੰਨ ਲੱਖ ਦੀ ਡਿਮਾਂਡ ਪਾਈ, ਉਹਦੇ ਵਿੱਚੋਂ ਤੁਹਾਡਾ ਮਾਨਤਾਨ ਕਰਦੇ ਆਂ ਖੁੱਲ੍ਹਾ ਡੁੱਲਾ। ਨੰਬਰ ਸਕਰੀਨ ਤੇ ਸੰਪਰਕ ਕਰ ਲਓ। ਤੁਸੀਂ ਪਹੁੰਚ ਜਾਓ ਪਿੰਡ Salabutpura ਦੇ ਵਿੱਚ, ਪੀ ਬੀ ਜ਼ੀਰੋ ਤਿੰਨ ਕਾਰ ਬਾਜ਼ਾਰ। ਸਤਿ ਸ਼੍ਰੀ ਅਕਾਲ ਜੀ।